ਓਕੇ ਬਈ, ਮੇਰੇ ਕੋਲੇ ਇਹ ਕੀ ਹੈ?
ਕੇਕ।
ਕਿਹਦਾ ਬਰਥਡੇ ਹੈ?
ਸਮਾਇਰਾ ਦਾ।
ਹੁਣ ਸਮਾਇਰਾ ਦਾ ਬਰਥਡੇ ਵੀ ਮਨਾਵਾਂਗੇ ਅਸੀਂ ਕੇਕ ਦੇ ਨਾਲ, ਨਾਲ ਦੀ ਨਾਲ ਅਸੀਂ Math ਦਾ ਇੱਕ ਟੌਪਿਕ ਵੀ ਸਮਝਾਂਗੇ, ਜੋ ਹੈ Fractions ਜਾਂ ਭਿੰਨਾਂ। ਓਕੇ ਬਈ?
Yes, ma'am.
ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ, ਇਸ ਕੇਕ ਦੇ ਕਿੰਨੇ ਹਿੱਸੇ ਹੈ?
6।
ਕੀ ਸਾਰੇ ਹਿੱਸੇ ਬਰਾਬਰ ਹੈ?
Yes, ma'am.
ਅੱਛਾ ਜੀ, ਇੱਕ ਖਾਸ ਗੱਲ ਦਾ ਖਿਆਲ ਰੱਖਣਾ ਹੁੰਦਾ ਇਹਦੇ ਵਿੱਚ ਕਿ Fractions ਦੇ ਵਿੱਚ ਜਦੋਂ ਅਸੀਂ ਕਿਸੇ ਚਿੱਤਰ ਜਾਂ ਕਿਸੇ ਮਾਡਲ ਦੇ ਨਾਲ ਸਮਝੀਏ ਨਾ, ਅਸੀਂ ਸਾਰੇ ਹਿੱਸੇ ਕੀ ਬਣਾਉਣੇ ਹੁੰਦੇ ਆ? ਬਰਾਬਰ। ਹਾਂ, ਰੰਗ ਉੱਪਰ ਥੱਲੇ ਹੋ ਸਕਦਾ, ਰੰਗ ਅਲੱਗ-ਅਲੱਗ ਹੋ ਸਕਦੇ, ਪਰ ਹਿੱਸਿਆਂ ਦੇ ਸਾਈਜ਼ ਕੀ ਹੋਣੇ ਚਾਹੀਦੇ?
ਬਰਾਬਰ।
ਅੱਛਾ, ਹੁਣ ਮੰਨ ਲਓ ਅਸੀਂ ਕੇਕ ਕੱਟਿਆ, ਕੱਟਿਆ?
Yes, ma'am.
ਗਾਓ ਫਿਰ happy birthday.
Happy birthday to you.
ਠੀਕ ਹੈ ਜੀ, ਚਲੋ ਹੈਪੀ ਬਰਥਡੇ ਹੋ ਗਿਆ। ਹੁਣ ਹੈਪੀ ਬਰਥਡੇ ਤੋਂ ਬਾਅਦ ਕੀ ਕਰਦੇ ਆ? ਕੇਕ ਕੱਟਣ ਤੋਂ ਬਾਅਦ ਕੀ ਕਰਦੇ ਆ? ਕੇਕ ਦਾ ਪੀਸ ਚੱਕਦੇ ਆ, ਹੈ ਨਾ? ਤੋ ਜਿਹੜਾ ਬਰਥਡੇ ਹੁੰਦਾ ਉਹਨੂੰ ਕੀ ਕਰਦੇ ਆ? ਖਵਾਉਂਦੇ ਆ, ਖਵਾਉਂਦੇ ਆ। ਖਾ ਲਿਆ ਉਹਨੇ? ਓਕੇ, ਹੁਣ ਮੈਨੂੰ ਇਹ ਦੱਸੋ, ਜੇਕਰ ਇਸ ਕੇਕ ਦੇ ਕੁੱਲ ਕਿੰਨੇ ਹਿੱਸੇ, ਪਹਿਲਾਂ ਇਹ ਦੱਸੋ।
6।
6 ਹਿੱਸੇ ਆ, ਹੈ ਨਾ? 6 ਹੀ ਹੈ ਨਾ?
Yes, ma'am.
ਉਹਦੇ ਚੋਂ ਅਗਰ ਇੱਕ ਹਿੱਸਾ ਜਿਹਦਾ ਬਰਥਡੇ ਹੈ ਅਸੀਂ ਉਹਨੂੰ ਖਵਾਤਾ, ਤਾਂ ਉਹ ਕੇਕ ਦੀ ਕਿੰਨੀ ਭਿੰਨ ਖਾ ਗਈ? 1/6। ਹੁਣ ਇਹ ਕਿੱਦਾਂ ਆਇਆ? ਜਿਨ੍ਹਾਂ ਨੂੰ ਨਹੀਂ ਪਤਾ ਉਹ ਫੇਰ ਸੁਣ ਲਓ। ਜਿਹਦੇ ਬਾਰੇ ਗੱਲ ਹੁੰਦੀ ਪਈ ਆ ਕਿ ਸਮਾਇਰਾ ਨੇ ਕੇਕ ਦਾ ਇੱਕ ਹਿੱਸਾ ਖਾ ਲਿਆ, ਉਹ ਆਊਗਾ ਉੱਪਰ ਅੰਸ਼ ਵਿੱਚ, ਤੇ ਟੋਟਲ ਹਿੱਸੇ ਕਿੱਥੇ ਆਊਗੇ? ਹਰ ਵਿੱਚ। ਤੋ ਸਮਾਇਰਾ ਕੇਕ ਦਾ ਕਿੰਨਾ ਹਿੱਸਾ ਖਾ ਗਈ?
1/6।
ਓਕੇ, 1/6 ਖਾ ਗਈ। ਅੱਛਾ, ਹੁਣ ਜੇ ਮੈਂ ਤੁਹਾਨੂੰ ਇਹ ਪੁੱਛਾਂ ਕਿ ਕੇਕ ਦੇ ਟੋਟਲ 6 ਹਿੱਸੇ ਆ, ਠੀਕ ਹੈ ਜੀ, ਜੇ ਸਮਾਇਰਾ ਉਹਦੇ ਵਿੱਚੋਂ ਇੱਕ ਹਿੱਸਾ ਖਾ ਗਈ, ਬਾਕੀ ਬਚੇ ਹਿੱਸੇ ਦੀ ਭਿੰਨ ਦੱਸੋ।
5/6।
5/6। ਅੱਛਾ, ਚਲੋ ਠੀਕ ਹੈ, ਮੰਨ ਲਓ ਸਮਾਇਰਾ ਕਹਿੰਦੀ ਓਕੇ ਮੇਰਾ ਤਾਂ ਬਰਥਡੇ ਹੈ, ਮੈਂ ਤਾਂ ਇੱਕ ਕੇਕ ਦਾ ਪੀਸ ਹੋਰ ਖਾਣਾ। ਤਾਂ ਸਮਾਇਰਾ ਨੇ ਇੱਕ ਪੀਸ ਖਾਦਾ, ਫਿਰ ਇੱਕ ਪੀਸ ਹੋਰ ਖਾ ਲਿਆ, ਖਾ ਲਿਆ? ਸਮਾਇਰਾ ਨੇ ਕੁੱਲ ਕਿੰਨੇ ਪੀਸ, ਪਹਿਲੇ ਮੈਂ ਸਿਰਫ ਇੰਨਾ ਪੁੱਛਦੀ ਵੀ ਕਿੰਨੇ ਪੀਸ ਖਾਦੇ, ਕਿੰਨੇ ਪੀਸ ਖਾਦੇ? ਦੋ। ਦੋ। ਹੁਣ ਮੈਂ ਇਹੀ ਕੁਐਸਚਨ ਪੁੱਛਿਆ ਕਿ ਮੈਨੂੰ ਇਹੀ ਉੱਤਰ ਭਿੰਨ ਦੇ ਰੂਪ ਵਿੱਚ ਦੱਸੋ। ਤਾਂ ਸਮਾਇਰਾ ਨੇ ਕਿੰਨੇ ਕਿੰਨੇ ਖਾਦੇ?
2/6।
ਵੈਰੀ ਗੁੱਡ, 2/6। ਤਾਂ ਤੁਹਾਨੂੰ ਕੇਕ ਦੇ ਨਾਲ ਅੱਜ ਭਿੰਨਾਂ ਦੀ ਸਮਝ ਆਈ?
Yes, ma'am.
ਭੁੱਲੂਗੇ ਤਾਂ ਨਹੀਂ?
No, ma'am.
Promise ਕਰਦੇ?
Yes, ma'am.
Okay.